ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਕਹਾਣੀ, ਅੱਜ ਦੀ ਇਹ ਵੀਡੀਓ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਜੋ ਕਿ ਤੇਰਾਂ ਚੌਦਾਂ ਮਹੀਨੇ ਪਹਿਲਾਂ ਕਿਡਨੈਪ ਹੋ ਗਿਆ ਸੀ, ਉਹ ਪੁਲਿਸ ਨੂੰ ਮਿਲਦਾ ਤੇ ਪੁਲਿਸ ਜਦੋਂ ਉਸ ਨੂੰ ਕਿਡਨੈਪਰ ਕੋਲੋਂ ਲੈ ਕੇ ਉਸ ਦੀ ਮਾਂ ਨੂੰ ਦੇਣ ਲੱਗਦੀ ਹੈ ਤਾਂ ਉਹ ਬੱਚਾ ਉੱਚੀ ਉੱਚੀ ਰੋਣ ਲੱਗ ਜਾਂਦਾ ਤੇ ਉਸ ਕਿਡਨੈਪਰ ਦੇ ਗਲ ਨੂੰ ਲਿਪਟ ਜਾਂਦਾ। ਉਹ ਆਪਣੀ ਮਾਂ ਕੋਲੇ ਜਾਣਾ ਨਹੀਂ ਚਾਹੁੰਦਾ ਹੁੰਦਾ, ਉਹ ਕਿਡਨੈਪਰ ਦੇ ਕੋਲ ਹੀ ਰਹਿਣਾ ਚਾਹੁੰਦਾ ਸੀ। ਇਹ ਵੀਡੀਓ ਜਦੋਂ ਇਹ ਵਾਇਰਲ ਹੋਈ, ਕਿਸੇ ਨੇ ਵੀਡੀਓ ਸ਼ੂਟ ਕਰਕੇ ਨੈੱਟ ਦੇ ਉੱਤੇ ਪਾਈ, ਤਾਂ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਸੀ। ਇਹ ਜਦੋਂ ਵੀਡੀਓ ਵਾਇਰਲ ਹੋਈ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਕਾਫੀ ਜ਼ਿਆਦਾ ਸਵਾਲ ਆਏ ਕਿ ਇਹ ਵੀਡੀਓ ਹੈ ਕਿਸ ਦੀ, ਇਹ ਬੱਚਾ ਕੌਣ ਸੀ, ਇਹ ਬੱਚਾ ਉਸ ਕਿਡਨੈਪਰ ਦੇ ਗਲ ਲੱਗ ਕੇ ਕਿਉਂ ਰੋ ਰਿਹਾ ਸੀ, ਪਿਛਲੇ ਚੌਦਾਂ ਮਹੀਨਿਆਂ ਤੋਂ ਕਿਡਨੈਪਰ ਨੇ ਉਸ ਬੱਚੇ ਨੂੰ ਆਪਣੇ ਕੋਲ ਕਿਉਂ ਰੱਖਿਆ, ਕੋਈ ਫਿਰੌਤੀ ਵਗੈਰਾ ਦੀ ਮੰਗ ਕਿਉਂ ਨਹੀਂ ਕਰੀ। ਇਹ ਸਾਰੇ ਸਵਾਲਾਂ ਦੇ ਜਵਾਬ ਹੀ ਅੱਜ ਦੀ ਇਸ ਵੀਡੀਓ ਦੇ ਵਿੱਚ ਨੇ। ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਬਹੁਤ ਜ਼ਿਆਦਾ ਧੰਨਵਾਦ ਜਿਹੜੇ ਵੀਡੀਓਜ਼ ਨੂੰ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ। ਇਸੇ ਤਰ੍ਹਾਂ ਹੀ ਤੁਸੀਂ ਅੱਗੇ ਵੀ ਵੀਡੀਓਜ਼ ਨੂੰ ਦੇਖਦੇ ਰਹੋ, ਪਿਆਰ ਦਿੰਦੇ ਰਹੋ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿੰਦੇ ਰਹੋ, ਤਾਂ ਕਿ ਅਸੀਂ ਇਦਾਂ ਦਾ ਹੋਰ ਵੀ ਕੰਟੈਂਟ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਇਦਾਂ ਦੀਆਂ ਹੋਰ ਵੀ ਸਟੋਰੀਜ਼ ਜੋ ਕਿ ਕ੍ਰਾਈਮ ਦੇ ਨਾਲ ਰਿਲੇਟਡ ਨੇ ਜਾਂ ਹੋਰ ਵੀ ਇਦਾਂ ਦੀਆਂ ਸਟੋਰੀਜ਼ ਜਿਹੜੀਆਂ ਇੰਟਰਸਟਿੰਗ ਹੋਣ, ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ, ਅੱਜ ਪਹਿਲੀ ਵਾਰ ਇਹ ਵੀਡੀਓ ਦੇਖਣ ਲੱਗੇ ਹੋ, ਤਾਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਸੀਂ ਅੱਗੇ ਆਉਣ ਵਾਲੀਆਂ ਵੀਡੀਓਜ਼ ਦੇਖ ਸਕੋ ਤੇ ਸਾਡੇ ਚੈਨਲ ਦੀ ਸਪੋਰਟ ਹੋ ਸਕੇ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਹੋਰ ਵੀ ਵੀਡੀਓਜ਼ ਲੈ ਕੇ ਆਉਂਦੇ ਰਹੀਏ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਜੀ ਰਾਜਸਥਾਨ ਤੋਂ। ਰਾਜਸਥਾਨ ਦੇ ਜੈਪੁਰ ਦੇ ਵਿੱਚ ਇੱਕ ਬਾਟਿਕਾ ਨਾਮ ਦੀ ਜਗ੍ਹਾ, ਉੱਥੇ ਚੌਦਾਂ ਜੂਨ ਦੋ ਹਜ਼ਾਰ ਤੇਈ ਨੂੰ ਇੱਕ ਔਰਤ ਸੀ ਜੋ ਆਪਣੇ ਬੱਚੇ ਨਾਲ ਘਰ ਦੇ ਵਿੱਚ ਸੀ। ਔਰਤ ਆਪਣਾ ਕੰਮ ਕਰ ਰਹੀ ਹੁੰਦੀ ਹੈ ਤੇ ਉਸ ਦਾ ਗਿਆਰਾਂ ਮਹੀਨੇ ਦਾ ਬੱਚਾ ਵਿਹੜੇ ਦੇ ਵਿੱਚ ਖੇਡ ਰਿਹਾ ਹੁੰਦਾ ਸੀ। ਉਹਨੂੰ ਇਦਾਂ ਸੀ ਕਿ ਬੱਚਾ ਬਾਹਰ ਖੇਡ ਰਿਹਾ, ਸੇਫ ਆ, ਆਪਣੇ ਘਰ ਦੇ ਵਿਹੜੇ ਦੇ ਅੰਦਰ ਹੀ ਸੀਗਾ। ਤੇ ਜਦੋਂ ਮਾਂ ਕੰਮ ਕਰ ਰਹੀ ਸੀ, ਕੰਮ ਕਰਦੇ ਕਰਦੇ ਕਾਫੀ ਸਮਾਂ ਲੰਘ ਜਾਂਦਾ, ਉਸ ਨੂੰ ਆਪਣੇ ਬੱਚੇ ਦੀ ਕੋਈ ਖੇਡਣ ਦੀ ਜਾਂ ਰੋਣ ਵਗੈਰਾ ਦੀ ਕੋਈ ਆਵਾਜ਼ ਨਹੀਂ ਆਉਂਦੀ, ਤਾਂ ਉਹ ਬਾਹਰ ਆ ਕੇ ਦੇਖਦੀ ਹੈ। ਜਦੋਂ ਬਾਹਰ ਆ ਕੇ ਦੇਖਦੀ ਹੈ ਤਾਂ ਉੱਥੋਂ ਬੱਚਾ ਗਾਇਬ ਹੁੰਦਾ, ਉਹ ਬੱਚਾ ਕੋਈ ਚੱਕ ਕੇ ਲੈ ਗਿਆ ਹੁੰਦਾ, ਉਸ ਬੱਚੇ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਹੁੰਦਾ। ਜਦੋਂ ਮਾਂ ਆ ਕੇ ਉਸ ਨੂੰ ਦੇਖਦੀ ਹੈ, ਜਿਸ ਦਾ ਮਾਂ ਦਾ ਨਾਮ ਸੀਗਾ ਪੂਨਮ, ਉਹ ਪੂਨਮ ਜਦੋਂ ਆ ਕੇ ਵਿਹੜੇ ਦੇ ਵਿੱਚ ਦੇਖਦੀ ਹੈ ਬੱਚਾ ਨਹੀਂ ਮਿਲਦਾ, ਤਾਂ ਉਹ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰਦੀ ਹੈ। ਉਸ ਦਾ ਰੌਲਾ, ਉਸ ਦੀ ਆਵਾਜ਼ ਸੁਣ ਕੇ ਆਲੇ ਦੁਆਲੇ ਦੇ ਗੁਆਂਢੀ ਇਕੱਠੇ ਹੋ ਜਾਂਦੇ ਆ। ਜਦੋਂ ਗੁਆਂਢੀ ਆਉਂਦੇ ਆ, ਉਹਨਾਂ ਨੂੰ ਪਤਾ ਲੱਗਦਾ, ਉਹ ਵੀ ਬੱਚੇ ਨੂੰ ਲੱਭਣਾ ਸ਼ੁਰੂ ਕਰਦੇ ਆ। ਜਦੋਂ ਬੱਚਾ ਕਿਤੇ ਵੀ ਨਹੀਂ ਮਿਲਦਾ ਤਾਂ ਫਿਰ ਪੁਲਿਸ ਦੇ ਕੋਲੇ ਜਾ ਕੇ ਥਾਣੇ ਦੇ ਵਿੱਚ ਕੰਪਲੇਂਟ ਦਰਜ ਕਰਾਈ ਜਾਂਦੀ ਹੈ। ਹੁਣ ਪੁਲਿਸ ਆਉਂਦੀ ਹੈ, ਪੁਲਿਸ ਆ ਕੇ ਪੁੱਛਗਿੱਛ ਕਰਦੀ ਹੈ ਤੇ ਉਸ ਤੋਂ ਬਾਅਦ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਚੱਲ ਕੇ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜਿਹੜਾ ਉਹ ਬੱਚਾ ਸੀ ਉਸ ਨੂੰ ਚਾਰ ਜਾਣੇ ਕਿਡਨੈਪ ਕਰਨ ਆਏ ਸੀ, ਤਿੰਨ ਜਾਣੇ ਬਾਹਰ ਖੜੇ ਤੇ ਇੱਕ ਬੰਦਾ ਘਰ ਦੇ ਅੰਦਰ ਐਂਟਰ ਹੋਇਆ ਤੇ ਅੰਦਰੋਂ ਬੱਚੇ ਨੂੰ ਚੱਕ ਕੇ ਲੈ ਗਿਆ।
ਤਾਂ ਹੁਣ ਉਸ ਬੱਚੇ ਦੀ ਭਾਲ ਸ਼ੁਰੂ ਕੀਤੀ ਜਾਂਦੀ ਹੈ। ਪੁਲਿਸ ਉਸ ਬੱਚੇ ਦੀ ਭਾਲ ਕਰਦੀ ਹੈ, ਪਰ ਪੁਲਿਸ ਦੇ ਹੱਥ ਕੋਈ ਵੀ ਕਲੂ ਨਹੀਂ ਲੱਗਦਾ। ਜਦੋਂ ਹੁਣ ਪੁਲਿਸ ਨੂੰ ਉਸ ਬੱਚੇ ਦੇ ਬਾਰੇ ਕੁਝ ਵੀ ਪਤਾ ਨਹੀਂ ਲੱਗਦਾ, ਤਾਂ ਫਿਰ ਉਸ ਵਿਅਕਤੀ ਦੇ ਉੱਪਰ ਪੱਚੀ ਹਜ਼ਾਰ ਰੁਪਏ ਦਾ ਇਨਾਮ ਵੀ ਰੱਖਦੀ ਹੈ ਪੁਲਿਸ। ਜੋ ਉਸ ਦੀ ਜਾਣਕਾਰੀ ਦਊਗਾ, ਉਸ ਨੂੰ ਪੱਚੀ ਹਜ਼ਾਰ ਰੁਪਏ ਮਿਲੂਗਾ, ਪੁਲਿਸ ਇਹ ਵੀ ਐਲਾਨ ਕਰ ਦਿੰਦੀ ਹੈ। ਪਰ ਫਿਰ ਨਹੀਂ ਪੁਲਿਸ ਨੂੰ ਕੋਈ ਜਾਣਕਾਰੀ ਮਿਲਦੀ। ਸਮਾਂ ਲੰਘਦਾ ਜਾਂਦਾ ਹੈ। ਹੁਣ ਚੌਦਾਂ ਮਹੀਨੇ ਤੇਰਾਂ ਦਿਨਾਂ ਬਾਅਦ ਪੁਲਿਸ ਕੋਲ ਇੱਕ ਟਿੱਪ ਆਉਂਦੀ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇੱਕ ਖਿਆਰਾ ਨਾਮ ਦਾ ਯੂਪੀ ਦੇ ਵਿੱਚ ਇੱਕ ਪਿੰਡ ਹੈ, ਜੋ ਕਿ ਆਗਰਾ ਦੇ ਨਾਲ ਪੈਂਦਾ। ਉਸ ਪਿੰਡ ਦੇ ਜੰਗਲਾਂ ਦੇ ਵਿੱਚ ਇੱਕ ਸਾਧੂ ਰਹਿ ਰਿਹਾ ਇੱਕ ਕੁਟੀਆ ਦੇ ਵਿੱਚ, ਉਸ ਦੇ ਕੋਲ ਇੱਕ ਬੱਚਾ ਹੈ। ਤੇ ਪੁਲਿਸ ਨੂੰ ਜਦੋਂ ਰਾਜਸਥਾਨ ਪੁਲਿਸ ਨੂੰ ਇਹ ਟਿੱਪ ਮਿਲਦੀ ਹੈ, ਉਹ ਆਪਣੇ ਵੱਡੇ ਅਫਸਰਾਂ ਨੂੰ ਇਤਲਾਹ ਦਿੰਦੇ ਆ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਐਕਸ਼ਨ ਕੀਤਾ ਜਾਂਦਾ ਤੇ ਯੂਪੀ ਪਹੁੰਚਿਆ ਜਾਂਦਾ। ਯੂਪੀ ਪੁਲਿਸ ਨੂੰ ਨਾਲ ਲਿਆ ਜਾਂਦਾ ਤੇ ਉਸ ਕੁਟੀਆ ਨੂੰ ਜਾ ਕੇ ਘੇਰ ਲਿਆ ਜਾਂਦਾ। ਉਸ ਕੁਟੀਆ ਨੂੰ ਘੇਰਨ ਤੋਂ ਬਾਅਦ ਉਸ ਕੁਟੀਆ ਦੇ ਅੰਦਰੋਂ ਇੱਕ ਸਾਧੂ ਮਿਲਦਾ, ਇੱਕ ਸਾਧੂ ਤੇ ਨਾਲ ਉਸਦੇ ਇੱਕ ਬੱਚਾ ਹੁੰਦਾ। ਜਦੋਂ ਦੇਖਿਆ ਜਾਂਦਾ, ਇਹ ਉਹੀ ਬੱਚਾ ਸੀ ਜੋ ਘਰ ਤੋਂ ਗਾਇਬ ਹੋਇਆ ਸੀ, ਜੋ ਕਿ ਰਾਜਸਥਾਨ ਦੇ ਜੈਪੁਰ ਦੇ ਵਿੱਚੋਂ ਗਿਆਰਾਂ ਮਹੀਨੇ ਪਹਿਲਾਂ ਘਰ ਤੋਂ, ਚੌਦਾਂ ਮਹੀਨੇ ਪਹਿਲਾਂ ਘਰ ਤੋਂ ਗਾਇਬ ਹੋ ਗਿਆ ਸੀ। ਉਹ ਜਦੋਂ ਗਾਇਬ ਹੋਇਆ ਸੀ, ਉਸ ਬੱਚੇ ਦੀ ਉਮਰ ਗਿਆਰਾਂ ਮਹੀਨੇ ਸੀਗੀ। ਤਾਂ ਹੁਣ ਪੁਲਿਸ ਉਸ ਬੱਚੇ ਨੂੰ ਤੇ ਉਸ ਸਾਧੂ ਨੂੰ ਲੈ ਕੇ ਰਾਜਸਥਾਨ ਪਹੁੰਚਦੀ ਹੈ। ਰਾਜਸਥਾਨ ਦੇ ਵਿੱਚ ਆ ਕੇ ਉਸ ਬੱਚੇ ਦੇ ਜਿਹੜੀ ਉਸ ਬੱਚੇ ਦੀ ਮਾਂ ਤੇ ਉਸਦੇ ਘਰਦਿਆਂ ਨੂੰ ਇਨਫੋਰਮ ਕੀਤਾ ਜਾਂਦਾ। ਉਸ ਦੀ ਮਾਂ ਆਪਣੇ ਬੱਚੇ ਨੂੰ ਲੈਣ ਲਈ ਥਾਣੇ ਦੇ ਵਿੱਚ ਪਹੁੰਚਦੀ ਹੈ ਆਪਣੇ ਘਰਦਿਆਂ ਦੇ ਨਾਲ। ਤਾਂ ਪੁਲਿਸ ਜਦੋਂ ਉਸ ਬੱਚੇ ਨੂੰ ਫੜ ਕੇ ਉਸ ਕਿਡਨੈਪਰ ਤੋਂ ਉਸ ਦੀ ਮਾਂ ਨੂੰ ਦੇਣਾ ਚਾਹ ਰਹੀ ਹੁੰਦੀ ਹੈ, ਤਾਂ ਉਹ ਬੱਚਾ ਰੋਣ ਲੱਗ ਜਾਂਦਾ ਹੈ। ਉਸ ਕਿਡਨੈਪਰ ਤੋਂ ਦੂਰ ਨਹੀਂ ਹੋਣਾ ਚਾਹੁੰਦਾ ਹੁੰਦਾ, ਉੱਚੀ ਉੱਚੀ ਚੀਕਾਂ ਮਾਰਦਾ ਕਿ ਮੈਂ ਪਾਪਾ ਦੇ ਕੋਲ ਹੀ ਰਹਿਣਾ। ਤਾਂ ਫਿਰ ਵੀ ਪੁਲਿਸ ਵਾਲੇ ਉਸ ਨੂੰ ਫੜ ਕੇ ਧੱਕੇ ਦੇ ਨਾਲ ਉਸ ਔਰਤ ਨੂੰ ਦੇ ਦਿੰਦੇ ਆ, ਉਸ ਦੀ ਮਾਂ ਨੂੰ ਦੇ ਦਿੰਦੇ ਆ। ਇਹ ਸਾਰਾ ਕੁਝ ਇੱਕ ਬੰਦਾ ਵੀਡੀਓ ਕਲਿੱਪ ਰਿਕਾਰਡ ਕਰ ਲੈਂਦਾ। ਇਸ ਵੀਡੀਓ ਕਲਿੱਪ ਨੂੰ ਫਿਰ ਨੈੱਟ ਦੇ ਉੱਤੇ ਪਾਇਆ ਜਾਂਦਾ ਤੇ ਇੰਟਰਨੈਟ ਦੇ ਉੱਤੇ ਇਹ ਕਾਫੀ ਜ਼ਿਆਦਾ ਵਾਇਰਲ ਹੁੰਦੀ ਹੈ। ਜਿਹੜਾ ਜਿਹੜਾ ਵੀ ਬੰਦਾ ਇਸ ਵੀਡੀਓ ਨੂੰ ਦੇਖਦਾ, ਉਹ ਕਿਡਨੈਪਰ ਨਾਲ ਗੁੱਸੇ ਹੋਣ ਦੀ ਬਜਾਏ ਉਹਦੇ ਪ੍ਰਤੀ ਹਮਦਰਦੀ ਦਿਖਾਉਂਦਾ। ਤੇ ਜਿਸ ਜਿਸ ਨੂੰ ਇਸ ਵੀਡੀਓ ਦੇ ਬਾਰੇ, ਇਸ ਜਿਹੜੀ ਕਹਾਣੀ ਸੀ ਇਸ ਵੀਡੀਓ ਦੇ ਪਿੱਛੇ, ਉਹਦੇ ਬਾਰੇ ਪਤਾ ਲੱਗਦਾ, ਸਾਰੇ ਹੀ ਹੈਰਾਨ ਹੋ ਜਾਂਦੇ ਆ। ਸਾਰਿਆਂ ਨੂੰ ਲੱਗਦਾ ਕਿ ਇੱਕ ਤਰ੍ਹਾਂ ਨਾਲ ਜੁਰਮ ਵੀ ਹੋ ਸਕਦਾ ਤੇ ਇੱਕ ਕਹਿ ਸਕਦੇ ਆ ਕਿ ਇਹਨੂੰ ਜੁਰਮ ਮੰਨ ਵੀ ਨਹੀਂ ਸਕਦੇ। ਹੁਣ ਇਹ ਦੋ ਚੀਜ਼ਾਂ ਦੇ ਵਿੱਚ ਜਿਹੜੀ ਗੱਲ ਫਸ ਕੇ ਰਹਿ ਜਾਂਦੀ ਹੈ। ਆਖਰਕਾਰ ਇਸ ਦੇ ਵਿੱਚ ਹੋਇਆ ਕੀ ਸੀ, ਇਸ ਵੀਡੀਓ ਦੀ ਅਸਲੀ ਸੱਚਾਈ ਕੀ ਸੀ, ਇਸ ਕਿਡਨੈਪਿੰਗ ਦੇ ਪਿੱਛੇ ਅਸਲ ਵਜ੍ਹਾ ਕੀ ਸੀ, ਉਹ ਆਪਾਂ ਹੁਣ ਅੱਗੇ ਜਾਣਦੇ ਹਾਂ। ਇਸ ਕਿਡਨੈਪਿੰਗ ਦੀ, ਇਸ ਕਹਾਣੀ ਦੀ ਅਸਲ ਸ਼ੁਰੂਆਤ ਹੁੰਦੀ ਹੈ ਯੂਪੀ ਤੋਂ। ਯੂਪੀ ਦੇ ਵਿੱਚ ਆਗਰਾ ਦੇ ਨਾਲ ਇੱਕ ਅਕੋਲਾ ਨਾਮ ਦੀ ਜਗ੍ਹਾ ਸੀ, ਉਸ ਦੇ ਵਿੱਚ ਇੱਕ ਧਨੁਜ ਚਾਹਰ ਨਾਮ ਦਾ ਵਿਅਕਤੀ ਰਹਿੰਦਾ ਸੀ। ਉਹ ਅਲੀਗੜ੍ਹ ਪੁਲਿਸ ਲਾਈਨ ਦੇ ਵਿੱਚ ਹੈੱਡ ਕਾਂਸਟੇਬਲ ਦੀ ਜੌਬ ਕਰਦਾ ਸੀਗਾ। ਉਸ ਦੀ ਡਿਊਟੀ ਅਲੀਗੜ੍ਹ ਜਿਹੜੀ ਪੁਲਿਸ ਲਾਈਨ ਸੀ ਉਸ ਦੇ ਵਿੱਚ ਸੀ। ਉਹਦੀ ਜ਼ਿੰਦਗੀ ਵਧੀਆ ਚੱਲ ਰਹੀ ਸੀ, ਸਰਕਾਰੀ ਨੌਕਰੀ ਕਰ ਰਿਹਾ ਸੀ। ਇਸ ਨੂੰ ਦੇਖਦੇ ਹੀ ਉਸਦੇ ਘਰ ਦੇ ਉਹਦਾ ਵਿਆਹ ਕਰ ਦਿੰਦੇ ਆ। ਵਿਆਹ ਤੋਂ ਬਾਅਦ ਉਹਦੀ ਜ਼ਿੰਦਗੀ ਵਧੀਆ ਲੰਘ ਰਹੀ ਸੀ। ਉਹਨਾਂ ਦੇ ਘਰ ਇੱਕ ਬੇਟਾ ਪੈਦਾ ਹੁੰਦਾ। ਬੇਟਾ ਪੈਦਾ ਹੋਣ ਤੋਂ ਬਾਅਦ ਉਸਦੀ ਆਪਣੀ ਘਰਵਾਲੀ ਦੇ ਨਾਲ ਅਣਬਣ ਰਹਿਣੀ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਵਧੀਆ ਜ਼ਿੰਦਗੀ ਚੱਲਦੀ ਆ ਰਹੀ ਸੀ। ਕਾਫੀ ਸਮਾਂ ਹੋਰ ਵੀ ਲੰਘਦਾ, ਕਾਫੀ ਸਾਲ ਲੰਘਦੇ ਆ।
ਤੇ ਉਸ ਦੀ ਵਧੀਆ ਬਣ ਰਹੀ ਹੁੰਦੀ ਹੈ ਆਪਣੀ ਪਤਨੀ ਦੇ ਨਾਲ। ਪਰ ਅਚਾਨਕ ਹੁਣ ਉਹਨਾਂ ਦੇ ਰਿਸ਼ਤੇ ਦੇ ਵਿੱਚ ਖਟਾਸ ਆਉਣੀ ਸ਼ੁਰੂ ਹੋ ਜਾਂਦੀ ਹੈ। ਉਹ ਆਪਸ ਦੇ ਵਿੱਚ ਲੜਨਾ ਸ਼ੁਰੂ ਕਰ ਦਿੰਦੇ ਆ। ਲੜਾਈ ਇੰਨੀ ਜ਼ਿਆਦਾ ਵੱਧਦੀ ਹੈ ਕਿ ਉਹ ਇੱਕ ਦੂਜੇ ਤੋਂ ਵੱਖ ਹੋ ਜਾਂਦੇ ਆ, ਉਹ ਇੱਕ ਦੂਜੇ ਤੋਂ ਤਲਾਕ ਲੈ ਲੈਂਦੇ ਆ। ਤੇ ਜਿਹੜਾ ਉਹਦਾ ਬੇਟਾ ਹੁੰਦਾ, ਉਹ ਉਸਦੀ ਪਤਨੀ ਦੇ ਨਾਲ ਰਹਿਣ ਲਈ ਮੰਨਦਾ। ਉਹ ਕਹਿੰਦਾ ਕਿ ਮੈਂ ਆਪਣੀ ਮਾਂ ਦੇ ਕੋਲ ਹੀ ਰਹੂੰਗਾ, ਉਹ ਆਪਣੇ ਬਾਪ ਕੋਲ ਰਹਿਣਾ ਨਹੀਂ ਮੰਨਦਾ। ਬੱਚੇ ਦੀ ਉਮਰ ਤਿੰਨ ਚਾਰ ਸਾਲ ਸੀ ਉਦੋਂ, ਤੇ ਉਹ ਬੱਚਾ ਆਪਣੀ ਮਾਂ ਦੇ ਕੋਲ ਰਹਿ ਜਾਂਦਾ। ਤੇ ਹੁਣ ਅੱਗੇ ਜਿਹੜਾ ਤਨੁਜ ਹੁੰਦਾ, ਇਹਦੀ ਜ਼ਿੰਦਗੀ ਅੱਗੇ ਚੱਲਦੀ। ਤਨੁਜ ਦੀ ਜ਼ਿੰਦਗੀ ਇੱਕ ਵਾਰ ਫਿਰ ਤੋਂ ਪਟੜੀ ਤੇ ਆਉਣੀ ਸ਼ੁਰੂ ਹੁੰਦੀ ਹੈ ਹੌਲੀ ਹੌਲੀ, ਤੇ ਇਹ ਇੱਕ ਵਾਰ ਫਿਰ ਤੋਂ ਇੱਕ ਕੁੜੀ ਦੇ ਨਾਲ ਪਿਆਰ ਕਰਨਾ ਸ਼ੁਰੂ ਕਰਦਾ, ਜਿਸ ਦਾ ਨਾਮ ਸੀ ਪੂਨਮ। ਉਹ ਜਿਹੜੀ ਪੂਨਮ ਸੀ, ਰਿਸ਼ਤੇਦਾਰੀ ਦੇ ਵਿੱਚ ਇਹਦੇ ਦੂਰ ਤੋਂ ਇੱਕ ਭੂਆ ਦੀ ਲੜਕੀ ਲੱਗਦੀ ਸੀ, ਤੇ ਇਹ ਭੂਆ ਤੇ ਮਾਮੇ ਦੀ ਮਾਮੇ ਭੂਆ ਦੇ ਬੱਚੇ ਸੀਗੇ ਇੱਕ ਦੂਜੇ, ਤੇ ਆਪਸ ਦੇ ਵਿੱਚ ਪਿਆਰ ਕਰਨ ਲੱਗ ਜਾਂਦੇ ਆ। ਤੇ ਜਦੋਂ ਇਸ ਦਾ ਪਤਾ ਘਰਦਿਆਂ ਨੂੰ ਲੱਗਦਾ, ਹੋਰ ਰਿਸ਼ਤੇਦਾਰਾਂ ਨੂੰ ਲੱਗਦਾ, ਤਾਂ ਉਹ ਇਹਨਾਂ ਨੂੰ ਰੋਕਦੇ ਆ, ਪਰ ਇਹ ਰੁਕਦੇ ਨਹੀਂ। ਇਹ ਵਿਆਹ ਕਰਾਉਣ ਦਾ ਇੱਕ ਦੂਜੇ ਨਾਲ ਫੈਸਲਾ ਕਰ ਲੈਂਦੇ ਆ। ਇਹ ਫੈਸਲੇ ਦੇ ਖਿਲਾਫ ਸਾਰੇ ਘਰ ਦੇ ਹੁੰਦੇ ਆ, ਸਾਰੇ ਰਿਸ਼ਤੇਦਾਰ ਹੁੰਦੇ ਆ, ਉਹ ਇਹਨਾਂ ਦੇ ਵਿਆਹ ਤੋਂ ਨਹੀਂ ਮੰਨਦੇ, ਉਹ ਖੁਸ਼ ਨਹੀਂ ਹੁੰਦੇ ਸਾਰੇ। ਤਾਂ ਇਹ ਆਪਣੇ ਘਰਦਿਆਂ ਤੋਂ ਚੋਰੀ ਭੱਜ ਕੇ ਵਿਆਹ ਕਰਾ ਲੈਂਦੇ ਆ। ਇਹ ਹੁਣ ਦੋਨੋਂ ਜਾਣੇ ਆਪਣੇ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਵਿਆਹ ਕਰਾ ਕੇ ਅਲੱਗ ਰਹਿਣਾ ਸ਼ੁਰੂ ਕਰਦੇ ਆ। ਇਹ ਕਿਤੇ ਅਲੱਗ ਜਗ੍ਹਾ ਤੇ ਰਹਿ ਰਹੇ ਹੁੰਦੇ ਆ। ਉੱਥੇ ਫਿਰ ਇਹਨਾਂ ਦੇ ਕੋਲ ਇੱਕ ਬੱਚਾ ਜਨਮ ਲੈਂਦਾ, ਜੋ ਕਿ ਬੇਟਾ ਹੁੰਦਾ। ਬੇਟੇ ਦਾ ਨਾਮ ਇਹ ਪ੍ਰਿਥਵੀ ਰੱਖਦੇ ਆ। ਬੇਟੇ ਦੇ ਜਨਮ ਤੋਂ ਬਾਅਦ ਥੋੜਾ ਸਮਾਂ ਹੀ ਲੰਘਦਾ ਕਿ ਇਹਨਾਂ ਦੇ ਆਪਸ ਦੇ ਵਿੱਚ ਫਿਰ ਲੜਾਈ ਝਗੜਾ ਸ਼ੁਰੂ ਹੋ ਜਾਂਦਾ। ਹੁਣ ਤਨੁਜ ਦਾ ਆਪਣੀ ਨਵੀਂ ਪਤਨੀ ਪੂਨਮ ਦੇ ਨਾਲ ਵੀ ਲੜਾਈ ਝਗੜਾ ਹੋਣਾ ਸ਼ੁਰੂ ਹੋ ਜਾਂਦਾ, ਉਹਦੇ ਨਾਲ ਵੀ ਲੜਾਈ ਰਹਿਣ ਲੱਗ ਜਾਂਦੀ ਹੈ। ਹੁਣ ਸਮਾਂ ਥੋੜਾ ਜਿਹਾ ਹੋਰ ਲੰਘਦਾ, ਇਹ ਜਦੋਂ ਲੜਾਈ ਕਾਫੀ ਜ਼ਿਆਦਾ ਵੱਧ ਜਾਂਦੀ ਹੈ, ਪੂਨਮ ਆਪਣੇ ਬੱਚੇ ਨੂੰ ਲੈ ਕੇ ਘਰ ਤੋਂ ਚਲੀ ਜਾਂਦੀ ਹੈ। ਤੇ ਇਸ ਗੱਲ ਦਾ ਪਤਾ ਜਦੋਂ ਇਹਨੂੰ ਤਨੁਜ ਨੂੰ ਲੱਗਦਾ, ਇਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ। ਇਹ ਦੁਬਾਰਾ ਪੂਨਮ ਕੋਲ ਜਾਂਦਾ, ਉਹਨੂੰ ਮਨਾਉਣ ਦੀ ਕੋਸ਼ਿਸ਼ ਕਰਦਾ, ਪਰ ਉਹ ਮੰਨਦੀ ਨਹੀਂ। ਹੁਣ ਪੂਨਮ ਹੌਲੀ ਹੌਲੀ ਇਹਨੂੰ ਆਪਣੇ ਬੱਚੇ ਨਾਲ ਮਿਲਣ ਤੋਂ ਵੀ ਮਨਾ ਕਰ ਦਿੰਦੀ ਹੈ, ਇਸ ਨੂੰ ਆਪਣੇ ਬੇਟੇ ਨਾਲ ਵੀ ਨਹੀਂ ਮਿਲਣ ਦਿੰਦੀ। ਤੇ ਜਦੋਂ ਇਹ ਗੱਲ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਦਾ, ਤੇ ਫਿਰ ਵਿੱਚੋਂ ਇੱਕ ਦਿਨ ਇਹਨਾਂ ਨੂੰ ਆਈਡੀਆ ਆਉਂਦਾ ਕਿ ਤਿੰਨ ਚਾਰ ਦੋਸਤ ਇਕੱਠੇ ਹੋ ਕੇ ਉਸ ਆਪਣੇ ਬੱਚੇ ਨੂੰ ਹੀ, ਗਿਆਰਾਂ ਮਹੀਨੇ ਦਾ ਬੱਚਾ ਸੀ ਉਦੋਂ ਉਹ, ਉਹਨੂੰ ਕਿਡਨੈਪ ਕਰਨ ਦੀ ਪਲੈਨਿੰਗ ਕਰਦੇ ਆ। ਤੇ ਇਸੇ ਤਰ੍ਹਾਂ ਹੀ ਕਰਦੇ ਨੇ, ਇੱਕ ਦਿਨ ਜਾਂਦੇ ਆ, ਜਾ ਕੇ ਆਪਣੇ ਬੱਚੇ ਨੂੰ ਆਪਣੇ ਹੀ ਘਰ ਵਾਲੀ ਤੋਂ ਕਿਡਨੈਪ ਕਰ ਲਿਆਉਂਦਾ। ਕਿਡਨੈਪ ਕਰਕੇ ਇਹ ਮੌਕੇ ਤੋਂ ਉੱਥੋਂ ਭੱਜ ਜਾਂਦਾ, ਸ਼ਹਿਰ ਛੱਡ ਜਾਂਦਾ। ਉਧਰੋਂ ਜਿਹੜੀ ਉਹਦੀ ਘਰ ਵਾਲੀ ਹੁੰਦੀ ਆ ਪੂਨਮ, ਉਹ ਸ਼ੱਕ ਜਤਾਉਂਦੀ ਆ ਕਿ ਸ਼ਾਇਦ ਮੇਰਾ ਘਰ ਵਾਲੀ ਹੋਵੇ ਜਿਹੜਾ ਉਹਨੂੰ ਲੈ ਕੇ ਚਲਿਆ ਗਿਆ ਬੱਚੇ ਨੂੰ, ਕਿਉਂਕਿ ਉਹਦੇ ਨਾਲ ਕੰਟੈਕਟ ਨਹੀਂ ਹੋ ਪਾ ਰਿਹਾ ਸੀ ਜਿਸ ਦਿਨ ਦਾ ਉਹ ਬੱਚਾ ਘਰੋਂ ਕਿਡਨੈਪ ਹੋਇਆ ਸੀ। ਤਾਂ ਹੁਣ ਸਾਰਾ ਸ਼ੱਕ ਤਨੁਜ ਤੇ ਹੁੰਦਾ। ਤੇ ਪੁਲਿਸ ਹੁਣ ਜਦੋਂ ਤਨੁਜ ਬਾਰੇ ਪਤਾ ਕਰਦੀ ਹੈ, ਪਤਾ ਲੱਗਦਾ ਕਿ ਉਹ ਹੈੱਡ ਕਾਂਸਟੇਬਲ ਸੀਗਾ ਜਿਹੜਾ ਅਲੀਗੜ੍ਹ ਦੇ ਵਿੱਚ। ਹੁਣ ਯੂਪੀ ਪੁਲਿਸ ਨਾਲ ਰਾਬਤਾ ਕਾਇਮ ਕੀਤਾ ਜਾਂਦਾ। ਜਿਹੜੀ ਰਾਜਸਥਾਨ ਪੁਲਿਸ ਆ, ਯੂਪੀ ਪੁਲਿਸ ਦੇ ਕੋਲ ਪਹੁੰਚਦੀ ਹੈ, ਅਲੀਗੜ੍ਹ ਜਾ ਕੇ ਉਹਦਾ ਬਾਰੇ ਪਤਾ ਕੀਤਾ ਜਾਂਦਾ। ਹੁਣ ਪੁਲਿਸ ਨੂੰ ਪਤਾ ਲੱਗਦਾ ਕਿ ਜਿਹੜਾ ਤਨੁਜ ਸੀਗਾ ਉਹ ਕਾਫੀ ਸਮੇਂ ਤੋਂ ਆਪਣੀ ਡਿਊਟੀ ਤੋਂ ਵੀ ਗਾਇਬ ਸੀ, ਆਪਣੀ ਡਿਊਟੀ ਤੋਂ ਵੀ ਐਬਸੈਂਟ ਸੀਗਾ। ਇਸੇ ਕਰਕੇ ਉਹਨੂੰ ਜਿਹੜਾ ਪੁਲਿਸ ਦੇ ਵਿੱਚੋਂ ਸਸਪੈਂਡ ਵੀ ਕਰ ਦਿੱਤਾ ਗਿਆ ਹੁੰਦਾ। ਇੱਕ ਉਸਦੇ ਉੱਤੇ ਕੇਸ ਵੀ ਹੁੰਦਾ, ਉਹ ਆਪਣੇ ਕੇਸ ਦੀ ਵੀ ਪੈਰਵਾਈ ਨਹੀਂ ਕਰ ਰਿਹਾ ਹੁੰਦਾ, ਉਹ ਕੇਸ ਦੇ ਵਿੱਚੋਂ ਵੀ ਗਾਇਬ ਚੱਲ ਰਿਹਾ ਹੁੰਦਾ। ਤਾਂ ਹੁਣ ਪੁਲਿਸ ਨੂੰ ਪੱਕਾ ਪਤਾ ਲੱਗ ਜਾਂਦਾ ਕਿ ਉਸ ਬੱਚੇ ਨੂੰ ਕਿਡਨੈਪ ਕਰਨ ਵਾਲਾ ਹੋਰ ਕੋਈ ਨਹੀਂ ਬਲਕਿ ਤਨੁਜ ਹੀ ਆ। ਉਸਦੇ ਬਾਪ ਨੇ ਹੀ ਆਪਣੇ ਬੱਚੇ ਨੂੰ ਆਪ ਕਿਡਨੈਪ ਕੀਤਾ।
ਤੇ ਉਧਰੋਂ ਹੁਣ ਜਦੋਂ ਇਹ ਕਿਡਨੈਪ ਕਰਕੇ ਜਿਹੜਾ ਤਨੁਜ ਆ ਉਸ ਬੱਚੇ ਨੂੰ ਲੈ ਗਿਆ ਹੁੰਦਾ, ਇਹ ਅਲੱਗ-ਅਲੱਗ ਜਗ੍ਹਾ ਰਹਿਣਾ ਸ਼ੁਰੂ ਕਰਦਾ, ਆਪਣਾ ਭੇਸ਼ ਬਦਲਣਾ ਸ਼ੁਰੂ ਕਰਦਾ ਤੇ ਉਹ ਕਦੇ ਕਿਤੇ ਚਲਿਆ ਜਾਂਦਾ, ਕਦੇ ਕਿਤੇ ਚਲਿਆ ਜਾਂਦਾ, ਕਦੇ ਯੂਪੀ ਚੱਲ ਜਾਂਦਾ, ਕਦੇ ਬਿਹਾਰ ਚੱਲ ਜਾਂਦਾ। ਛੋਟਾ ਜਿਹਾ ਬੱਚਾ ਉਹਦੇ ਨਾਲ ਆ ਤੇ ਹੌਲੀ-ਹੌਲੀ ਇਹ ਆਪਣਾ ਭੇਸ਼ ਬਦਲਣਾ ਵੀ ਸ਼ੁਰੂ ਕਰ ਦਿੰਦਾ। ਤੇ ਹੁਣ ਉਸਦੇ ਉੱਪਰ ਪੱਚੀ ਹਜ਼ਾਰ ਦਾ ਇਨਾਮ ਵੀ ਰੱਖਦੇ ਆ ਪੁਲਿਸ, ਉਸ ਨੂੰ ਲੱਭਣਾ ਸ਼ੁਰੂ ਕੀਤਾ ਜਾਂਦਾ। ਹੁਣ ਤਨੁਜ ਉਧਰ ਆਪਣਾ ਭੇਸ਼ ਬਦਲ ਕੇ ਰਹਿ ਰਿਹਾ, ਕਦੇ ਕਿਤੇ ਰਹਿੰਦਾ, ਕਦੇ ਕਿਤੇ ਰਹਿੰਦਾ। ਤਾਂ ਚੱਲਦਿਆਂ ਚੱਲਦਿਆਂ ਇੱਕ ਦਿਨ ਤਨੁਜ ਦਾ ਇੱਕ ਦੋਸਤ ਸੀਗਾ, ਉਹ ਆਪਣੀ ਫੈਮਿਲੀ ਦੇ ਨਾਲ ਵਰਿੰਦਾਵਨ ਦੇ ਵਿੱਚ ਮੱਥਾ ਟੇਕਣ ਦੇ ਲਈ ਜਾਂਦਾ। ਮੰਦਿਰ ਦੇ ਵਿੱਚ ਜਾਂਦੇ ਆ ਉਹ ਫੈਮਿਲੀ ਨਾਲ ਇਕੱਠੇ ਹੋ ਕੇ। ਤਾਂ ਜਦੋਂ ਮੰਦਿਰ ਦੇ ਵਿੱਚੋਂ ਬਾਹਰ ਨਿਕਲ ਰਿਹਾ ਸੀ, ਬਾਹਰ ਉਹਨੂੰ ਇੱਕ ਸਾਧੂ ਦਿਖਦਾ। ਉਹ ਉਸ ਸਾਧੂ ਦੇ ਕੋਲ ਜਾਂਦਾ, ਤਨੁਜ ਦਾ ਦੋਸਤ। ਉਸਦੇ ਕੋਲ ਜਾ ਕੇ ਉਹਨੂੰ ਕਹਿੰਦਾ ਕਿ ਬਿਲਕੁਲ ਤੇਰੀ ਸ਼ਕਲ ਦਾ ਮੇਰਾ ਇੱਕ ਦੋਸਤ ਸੀਗਾ, ਉਹ ਕਾਫੀ ਦਿਨਾਂ ਤੋਂ ਘਰ ਤੋਂ ਭੱਜ ਗਿਆ, ਕਾਫੀ ਮਹੀਨੇ ਹੋ ਗਏ ਉਹਨੂੰ ਘਰ ਤੋਂ ਭੱਜੇ ਹੋਏ ਨੂੰ ਤੇ ਉਹ ਮਿਲ ਨਹੀਂ ਰਿਹਾ। ਤਾਂ ਜਿਹੜਾ ਅੱਗੋਂ ਸਾਧੂ ਸੀ ਉਹ ਜਵਾਬ ਦਿੰਦਾ ਕਿ ਉਹ ਤਨੁਜ ਮੈਂ ਹੀ ਹਾਂ। ਜਦੋਂ ਉਹਦਾ ਦੋਸਤ ਉਹਨੂੰ ਦੇਖਦਾ, ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਉਹ ਉਸਦੇ ਬੱਚੇ ਦੇ ਨਾਲ ਹੀ ਹੁੰਦਾ, ਛੋਟਾ ਜਿਹਾ ਬੱਚਾ ਵੀ ਉਹਦੇ ਕੋਲ ਹੀ ਹੁੰਦਾ। ਉਸ ਨੂੰ ਨਾਲ ਲੈ ਕੇ ਉਸਦਾ ਦੋਸਤ ਆਪਣੇ ਘਰ ਆ ਜਾਂਦਾ, ਉਹਨੂੰ ਤਿੰਨ ਚਾਰ ਦਿਨ ਆਪਣੇ ਘਰ ਦੇ ਵਿੱਚ ਹੀ ਰੱਖਦਾ। ਇਸ ਗੱਲ ਦੀ ਜਿਹੜੀ ਖਬਰ ਸੀਗੀ ਉਹ ਪੁਲਿਸ ਤੱਕ ਪਹੁੰਚ ਜਾਂਦੀ ਹੈ, ਕਿਉਂਕਿ ਪੁਲਿਸ ਨੇ ਉਹਦੇ ਤਨੁਜ ਦੇ ਰਿਸ਼ਤੇਦਾਰ ਤੇ ਉਸਦੇ ਦੋਸਤਾਂ ਦੇ ਉੱਤੇ ਸਰਵੇਲੈਂਸ ਲਾਈ ਹੋਈ ਸੀ। ਤਾਂ ਪੁਲਿਸ ਤੱਕ ਖਬਰ ਪਹੁੰਚਦੀ ਹੈ, ਪੁਲਿਸ ਹੁਣ ਉਹਨਾਂ ਦੇ ਘਰ ਦੇ ਉੱਤੇ ਧਾਵਾ ਬੋਲਦੀ ਹੈ। ਹੁਣ ਪੁਲਿਸ ਆਉਂਦੀ ਹੈ, ਪੁਲਿਸ ਜਦੋਂ ਪਹੁੰਚਦੀ ਆ, ਘਰ ਦੇ ਵਿੱਚ ਦੇਖਿਆ ਜਾਂਦਾ ਤਾਂ ਤਨੁਜ ਉੱਥੋਂ ਪਹਿਲਾਂ ਹੀ ਜਾ ਚੁੱਕਿਆ ਹੁੰਦਾ। ਹੁਣ ਤਨੁਜ ਇੱਕ ਵਾਰ ਹੱਥ ਆਉਂਦਾ ਆਉਂਦਾ ਫਿਰ ਹੱਥ ਚੋਂ ਨਿਕਲ ਜਾਂਦਾ। ਹੁਣ ਪੁਲਿਸ ਦੇ ਕੋਲੇ ਇੱਕ ਇੱਕ ਲੇਟੈਸਟ ਉਹਦਾ ਟਿਕਾਣਾ ਸੀਗਾ, ਪਤਾ ਸੀਗਾ ਕਿ ਇੱਥੇ ਰਿਹਾ ਉਹ, ਤੇ ਉਸ ਦੇ ਬਾਅਦ ਉਸ ਨੂੰ ਫੇਰ ਲੱਭਣਾ ਸ਼ੁਰੂ ਕੀਤਾ ਜਾਂਦਾ। ਲੱਭਦੇ ਲੱਭਦੇ ਇੱਕ ਦਿਨ ਫਿਰ ਪੁਲਿਸ ਕੋਲੇ ਇੱਕ ਟਿੱਪ ਆਉਂਦੀ ਹੈ, ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸਿਆ, ਸਤਾਈ ਅਗਸਤ ਦੋ ਹਜ਼ਾਰ ਚੌਵੀ ਨੂੰ ਪੁਲਿਸ ਨੂੰ ਪਤਾ ਲੱਗਦਾ ਕਿ ਇੱਕ ਕੋਈ ਕੁਟੀਆ ਦੇ ਵਿੱਚ ਸਾਧੂ ਰਹਿ ਰਿਹਾ ਜਿਸ ਦੇ ਕੋਲ ਬੱਚਾ ਆ, ਤੇ ਉੱਥੇ ਪਹੁੰਚਿਆ ਜਾਂਦਾ ਤੇ ਉੱਥੋਂ ਤਨੁਜ ਨੂੰ ਤੇ ਉਸ ਬੱਚੇ ਨੂੰ ਬਰਾਮਦ ਕੀਤਾ ਜਾਂਦਾ ਤਨੁਜ ਦੇ ਕੋਲੋਂ ਤੇ ਲੈ ਕੇ ਆਇਆ ਜਾਂਦਾ। ਲਿਆ ਕੇ ਹੁਣ ਬੱਚਾ ਜਿਹੜਾ ਆਪਣੀ ਮਾਂ ਨੂੰ ਸੌਂਪ ਦਿੱਤਾ ਜਾਂਦਾ। ਇਸੇ ਕਰਕੇ ਹੀ ਉਹ ਬੱਚਾ ਸੀ ਜਿਹੜਾ ਜਦੋਂ ਉਹਨੂੰ ਘ- ਉਹਦੀ ਮਾਂ ਨੂੰ ਦੇ ਰਹੇ ਸੀਗੇ, ਇਸੇ ਕਰਕੇ ਹੀ ਉਹ ਰੋ ਰਿਹਾ ਸੀਗਾ। ਉਹ ਆਪਣੇ ਬਾਪ ਕੋਲ ਹੀ ਰਹਿਣਾ ਚਾਹੁੰਦਾ ਸੀ। ਉਸ ਨੂੰ ਪਤਾ ਲੱਗਿਆ ਸੀ ਕਿ ਇਹ ਮੇਰਾ ਫਾਦਰ ਹੈ, ਇਹ ਮੇਰਾ ਬਾਪ ਆ, ਤੇ ਬੱਚਾ ਉਹਦੇ ਕੋਲੋਂ ਜਾਣਾ ਨਹੀਂ ਚਾਹੁੰਦਾ ਤੇ ਪਿਛਲੇ ਕਈ ਮਹੀਨਿਆਂ ਤੋਂ, ਚੌਦਾਂ ਮਹੀਨਿਆਂ ਤੋਂ ਉਸਦੇ ਕੋਲ ਹੀ ਰਿਹਾ ਸੀ, ਇਸ ਕਰਕੇ ਉਹਦਾ ਪਿਆਰ ਪੈ ਜਾਂਦਾ ਆਪਣੇ ਬਾਪ ਦੇ ਨਾਲ। ਹੁਣ ਜਦੋਂ ਇਹ ਸਾਰੀ ਵੀਡੀਓ ਬਣ ਕੇ ਵਾਇਰਲ ਹੁੰਦੀ ਹੈ ਤਾਂ ਲੋਕਾਂ ਨੂੰ ਉਹਦੇ ਪ੍ਰਤੀ ਹਮਦਰਦੀ ਵੀ ਹੁੰਦੀ ਹੈ। ਪਰ ਕਾਨੂੰਨ ਦੇ ਮੁਤਾਬਕ ਜਿਹੜਾ ਬੰਦਾ ਇੱਕ ਬੱਚੇ ਨੂੰ ਕਿਡਨੈਪ ਕਰਕੇ ਲੈ ਕੇ ਗਿਆ, ਚਾਹੇ ਉਹਦਾ ਬਾਪ ਹੀ ਸੀਗਾ, ਪਰ ਇਹ ਤਰੀਕਾ ਉਹਦਾ ਗਲਤ ਸੀ। ਇਸੇ ਦੇ ਚੱਲਦਿਆਂ ਕਾਨੂੰਨ ਦੇ ਮੁਤਾਬਕ ਉਹਨੂੰ ਅਰੈਸਟ ਕੀਤਾ ਜਾਂਦਾ ਤੇ ਉਸਦੇ ਉੱਤੇ ਕੇਸ ਦਰਜ ਕੀਤਾ ਜਾਂਦਾ। ਹੁਣ ਜਿਹੜਾ ਤਨੁਜ ਹੈ ਉਹ ਜੇਲ੍ਹ ਦੇ ਅੰਦਰ ਹੈ। ਹੁਣ ਅੱਜ ਦੀ ਇਹ ਵੀਡੀਓ ਤੁਸੀਂ ਇਦਾਂ ਦੇਖੋ ਕਿ ਇੱਕ ਬੰਦਾ, ਉਸਦੀ ਲਾਈਫ ਵਧੀਆ ਚੱਲ ਰਹੀ ਸੀ, ਇੱਕ ਵਧੀਆ ਸਰਕਾਰੀ ਨੌਕਰੀ ਕਰ ਰਿਹਾ ਸੀ। ਉਸ ਤੋਂ ਬਾਅਦ ਪਹਿਲਾਂ ਉਹਦਾ ਇੱਕ ਵਿਆਹ ਹੁੰਦਾ, ਲੜਾਈ ਝਗੜੇ ਦੇ ਕਾਰਨ ਉਹਦਾ ਸਾਰਾ ਸਿਸਟਮ ਖਰਾਬ ਹੋ ਜਾਂਦਾ ਹੈ ਨਾ, ਤੇ ਉਸ ਤੋਂ ਬਾਅਦ ਉਹ ਦੁਬਾਰਾ ਫਿਰ ਵਿਆਹ ਕਰਾਉਂਦਾ। ਵਿਆਹ ਤੋਂ ਬਾਅਦ ਇੱਕ ਬੱਚਾ ਹੁੰਦਾ ਤੇ ਉਹ ਫਿਰ ਆਪਣੀ ਘਰ ਵਾਲੀ ਦੇ ਨਾਲ ਲੜਾਈ ਝਗੜਾ ਕਰਦਾ, ਉਸਦੇ ਕਰਕੇ ਉਹ ਅਲੱਗ ਰਹਿਣ ਲੱਗਦੀ ਹੈ ਤੇ ਉਸਦੇ ਬੱਚੇ ਨੂੰ ਨਹੀਂ ਮਿਲਣ ਦਿੰਦੀ। ਜੇ ਉਹ ਉਸਦੇ ਬੱਚੇ ਨੂੰ ਮਿਲਣ ਦੇ ਦਿੰਦੀ, ਉਹ ਮਿਲਦਾ ਰਹਿੰਦਾ, ਤਾਂ ਸ਼ਾਇਦ ਉਹ ਉਸ ਬੱਚੇ ਨੂੰ ਕਿਡਨੈਪ ਹੀ ਨਾ ਕਰਦਾ, ਹੈ ਨਾ, ਇੱਥੇ ਤੱਕ ਗੱਲ ਹੀ ਨਾ ਪਹੁੰਚਦੀ। ਉਹ ਹਾਲੇ ਵੀ ਆਪਣੀ ਕਾਂਸਟੇਬਲ ਦੀ ਜੌਬ ਕਰ ਰਿਹਾ ਹੁੰਦਾ, ਵਧੀਆ ਜ਼ਿੰਦਗੀ ਜੀ ਰਿਹਾ ਹੁੰਦਾ। ਹੁਣ ਇੱਕ ਬਾਪ ਨੂੰ ਉਸਦੇ ਬੱਚੇ ਨੂੰ ਮਿਲਣ ਤੋਂ ਜਦੋਂ ਰੋਕਿਆ ਜਾਂਦਾ ਤਾਂ ਉਹਦੀ ਜ਼ਿੰਦਗੀ ਹੋਰ ਵੀ ਜ਼ਿਆਦਾ ਤਬਾਹੀ ਵੱਲ ਵੱਧ ਜਾਂਦੀ ਹੈ ਤੇ ਉਹ ਇੱਕ ਅਜਿਹਾ ਕਦਮ ਚੱਕ ਲੈਂਦਾ ਜਿਸ ਦੇ ਕਰਕੇ ਉਹਦੀ ਜ਼ਿੰਦਗੀ ਖੇਰੂ ਖੇਰੂ ਹੋ ਜਾਂਦੀ ਹੈ ਤੇ ਅੱਜ ਵੀ ਉਹ ਜੇਲ੍ਹ ਦੇ ਵਿੱਚ ਹੈ। ਕਈ ਵਾਰ ਲੋਕ ਮਤਲਬ ਕਿ ਇੱਕ ਦੂਜੇ ਨਾਲ, ਜੀਵਨ ਸਾਥੀ ਦੇ ਨਾਲ ਜਦੋਂ ਕਿਸੇ ਨਾਲ ਵਿਆਹ ਕਰਾਉਣ ਲੱਗਦੇ ਆ ਉਦੋਂ ਵੀ ਨਹੀਂ ਸੋਚਦੇ, ਜਦੋਂ ਅਲੱਗ ਹੁੰਦੇ ਆ ਉਦੋਂ ਵੀ ਨਹੀਂ ਸੋਚਦੇ, ਉਹ ਬੱਚਿਆਂ ਬਾਰੇ ਤਾਂ ਬਿਲਕੁਲ ਵੀ ਨਹੀਂ ਸੋਚਦੇ, ਹੈ ਨਾ, ਵੀ ਇਹਨਾਂ ਤੇ ਕੀ ਬੀਤੂਗੀ। ਤਾਂ ਹਮੇਸ਼ਾ ਹੀ ਜੇ ਕਦੇ ਇਦਾਂ ਦੀ ਸਿਚੁਏਸ਼ਨ ਕਿਸੇ ਬੰਦੇ ਤੇ ਆ ਜਾਏ ਤਾਂ ਬਹੁਤ ਸੋਚ ਸਮਝ ਕੇ ਫੈਸਲੇ ਲੈਣੇ ਚਾਹੀਦੇ ਆ। ਹਾਂ, ਕਿਡਨੈਪ ਕਰਨ ਚਲੇ ਜਾਓ ਆਪਣੇ ਬੱਚੇ ਨੂੰ, ਇਹ ਵੀ ਕਿਤੇ ਸਹੀ ਨਹੀਂ ਹੈ, ਪਰ ਬੱਚੇ ਨੂੰ ਦੂਰ ਕਰਨਾ ਆਪਣੇ ਮਾਂ-ਬਾਪ ਤੋਂ, ਇਹ ਵੀ ਸਹੀ ਨਹੀਂ ਹੈ। ਤੇ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਦੇ ਬਾਰੇ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ, ਕਿਸੇ ਇਸੇ ਤਰ੍ਹਾਂ ਦੇ ਇੰਟਰਸਟਿੰਗ Crime di story ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।